ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਆਪਾਂ ਬਹੁਤ ਪੁਰਾਣੀਆਂ ਚੀਜ਼ਾਂ ਪੁਰਾਣੇ ਸਮੇਂ ਵਿੱਚ ਬਜ਼ੁਰਗਾਂ ਵੇਲੇ ਦੀਆਂ ਉਹ ਦਿਖਾਉਣ ਲੱਗੇ ਹਾਂ। ਆਹ ਤੱਕੜੀ ਹੁੰਦੀ ਸੀ ਜੀ ਸੋਨਾ ਤੋਲਣ ਵਾਸਤੇ, ਇੱਦਾਂ ਦੀ ਹੁੰਦੀ ਸੀ ਇਹ। ਇੱਥੋਂ ਐਂ ਫੜ ਕੇ ਇਹਨੂੰ ਇੱਦਾਂ ਹੁੰਦੀ। ਇਹ ਤੱਕੜੀ ਹੈ ਜੀ, ਜਿਹਦੇ ਵਿੱਚ ਸੋਨਾ ਤੋਲਿਆ ਜਾਂਦਾ ਸੀ। ਹੁਣ ਤੁਹਾਨੂੰ ਵੱਟੇ ਦਿਖਾਉਂਦੇ ਹਾਂ, ਬਹੁਤ ਪੁਰਾਣੇ ਸਮੇਂ ਦੇ ਆ ਜੀ, ਘੱਟੋ ਘੱਟ ਸੌ, ਡੇਢ ਸੌ, ਦੋ ਸੌ ਸਾਲ ਪੁਰਾਣੇ। ਆਹ ਵੱਟੇ ਸਭ ਤੋਂ ਪੁਰਾਣੇ ਆ ਜੀ, ਜਿਹੜੇ ਉਂਗਲ ਲਾਈ ਆ ਮੈਂ, ਇਹ ਵੱਟੇ ਘੱਟੋ ਘੱਟ ਦੋ ਢਾਈ ਸੌ ਸਾਲ ਪੁਰਾਣੇ ਆ ਜੀ। ਇੱਕ ਆਹ ਪਿਆ ਜੀ, ਇੱਕ ਆਹ ਅੱਗੇ ਪਿਆ ਜੀ। ਉਸ ਤੋਂ ਅੱਗੇ ਹੁੰਦੇ ਕੌਡੀਆਂ, ਜਿਹੜੀਆਂ ਨੋਟਾਂ ਵਾਂਗੂ ਹਜ਼ਾਰ ਹਜ਼ਾਰ, ਵੀਹ ਵੀਹ ਹਜ਼ਾਰ ਰੁਪਈਏ ਵਾਂਗੂ ਜਿਹਨਾਂ ਦੀ ਕੀਮਤ ਹੁੰਦੀ ਸੀ ਕਿਸੇ ਟਾਈਮ। ਆਹ ਕੌਡੀਆਂ ਕਈ ਵਾਰੀ ਆਪਾਂ ਕਹਿ ਦਿੰਦੇ ਇਹ ਬੰਦਾ ਕੌਡੀ ਦਾ ਨਹੀਂ, ਜਿਹਦੇ ਕੋਲੇ ਕੋਈ ਗੁਣ ਨਹੀਂ ਹੁੰਦਾ। ਆਹ ਕੌਡੀ ਆ ਜੀ। ਉਸ ਤੋਂ ਅੱਗੇ ਆ ਗਏ ਪੁਰਾਣੇ ਸਿੱਕੇ, ਬਹੁਤ ਪੁਰਾਣੇ ਸਿੱਕੇ ਆ ਜੀ। ਇੱਥੋਂ ਸ਼ੁਰੂ, ਆਹ ਵੇਖੋ, ਸੋਲਾਂ ਸੌ ਸੰਨ ਦੇ, ਪੰਦਰਾਂ ਸੌ, ਉੱਨੀ ਸੌ ਦੇ, ਅਠਾਰਾਂ ਸੌ ਦੇ। ਆ ਵਿੱਚ ਪੰਜੀਆਂ, ਦਸੀਆਂ, ਵੀਹ ਪੈਸੇ। ਆਹ ਪੰਜੀ ਪਈ ਹੈ ਜੀ, ਆਹ ਦਸੀਆਂ ਵਾ, ਇਹ ਦਸ ਪੈਸੇ ਆ ਜੀ। ਇੱਕ ਗਲੀ ਵਾਲਾ ਪੈਸਾ ਦੇਖੋ, ਆਹ ਗਲੀ ਵਾਲਾ ਪੈਸਾ ਜੀ। ਅਤੇ ਆਹ ਸੁਰਮੇਦਾਨੀਆਂ ਪੁਰਾਣੀਆਂ ਜੀ, ਬਹੁਤ ਪੁਰਾਣੀਆਂ, ਹੱਥ ਦੇ ਹਾਥੀ ਦੰਦ ਦੀ ਸੁਰਮੇਦਾਨੀ ਜੀ। ਉਦੋਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜਿਹਦੇ ਨਾਲ ਸੋਨਾ ਚੈੱਕ ਕੀਤਾ ਜਾਂਦਾ, ਕਸਵੱਟੀ। ਆਹ ਕਸਵੱਟੀ ਹੁੰਦੀ ਹੈ ਜੀ, ਜਿਹਤੇ ਘਸਾ ਕੇ ਸੋਨਾ ਚੈੱਕ ਕੀਤਾ ਜਾਂਦਾ। ਅਤੇ ਆਹ ਗਿੱਦੜ ਸਿੰਗੀ ਆ ਗਈ ਜੀ, ਇਹ ਵੀ ਪੁਰਾਣੀ ਬਜ਼ੁਰਗਾਂ ਵੇਲੇ ਦੀ ਆ ਸਾਡੇ ਕੋਲੇ। ਉਦੋਂ ਅੱਗੇ ਆ ਗਏ ਜੀ ਪੁਰਾਣੇ ਨੋਟ, ਇੱਕ ਰੁਪਈਆ, ਦੋ ਰੁਪਈਏ, ਆਹ ਪੰਜ ਸੌ ਦਾ ਪੁਰਾਣਾ ਆ ਗਿਆ ਜੀ। ਹੋਰ ਵੀ ਬਹੁਤ ਖਜ਼ਾਨਾ ਪਿਆ, ਅਗਲੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ। ਇਹਨਾਂ ਨਾਲ ਸੋਨਾ ਤੋਲਿਆ ਜਾਂਦਾ ਸੀ। ਦੇਖੋ ਗ੍ਰਾਮਾਂ ਦੇ ਵਿੱਚ ਅੱਧਾ ਗ੍ਰਾਮ, ਆਹ ਤੋਲਾ ਪਿਆ ਜੀ, ਦੋ ਤੋਲੇ। ਇਹ ਹਾਥੀ ਦੰਦ ਦੀ ਹੈ ਜੀ ਸੁਰਮੇਦਾਨੀ, ਗਿੱਦੜ ਸਿੰਗੀ। ਇਹ ਹੁੰਦੀ ਹੈ ਗਿੱਦੜ ਸਿੰਗੀ, ਓਰੀਜਨਲ ਆ ਜੀ। ਲੌਂਗ ਇਲਾਇਚੀਆਂ ਸੰਧੂਰ ਦੇ ਵਿੱਚ ਰੱਖਣੀ ਪੈਂਦੀ ਆ ਇਹ। ਆਹ ਬੱਚਾ ਦਿੱਤਾ ਵਾ ਇਹਦਾ। ਪੁਰਾਣੇ ਨੋਟ। ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਨਾਲੇ ਕਮੈਂਟ ਕਰਿਆ ਕਰ ਦਿਆ ਕਰੋ ਵੀਡੀਓ 'ਤੇ ਕਿਵੇਂ ਲੱਗੀ ਵੀਡੀਓ। ਬਹੁਤ ਬਹੁਤ ਧੰਨਵਾਦ ਜੀ।